ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ। ਅੱਜ ਦਾ ਵਲੌਗ ਬਹੁਤ ਇੰਪੋਰਟੈਂਟ ਹੈ ਤੇ ਹਰ ਇੱਕ ਕੈਟਾਗਰੀ ਦੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਕੈਨੇਡਾ ਵਾਸਤੇ ਕੋਈ ਵੀ ਟਰੈਵਲ ਕਰਦਾ ਹੈ, ਭਾਵੇਂ ਕੋਈ ਵਰਕ ਪਰਮਿਟ ਤੇ ਕਰੇ, ਐਜ਼ ਅ ਇੰਟਰਨੈਸ਼ਨਲ ਸਟੂਡੈਂਟ ਕਰੇ ਜਾਂ ਫਿਰ ਕੋਈ ਵਿਜ਼ਿਟਰ, Tourist Visa ਜਾਂ ਹੋਰ ਕਿਸੇ ਕੈਟਾਗਰੀ ਦੇ ਲਈ ਕਰੇ, ਸਭ ਦਾ ਮਕਸਦ ਹੁੰਦਾ ਹੈ ਕੈਨੇਡਾ ਦੇ ਵਿੱਚ ਸੈਟਲਮੈਂਟ ਲੈਣਾ, ਪੀਆਰ ਲੈਣਾ। ਸੋ ਅੱਜ ਦੀ ਵੀਡੀਓ ਜਿਹੜੀ ਹੈ ਉਹ ਪੀਆਰ ਨਾਲ ਜੁੜੀ ਹੋਈ ਹੈ ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਅੰਕੜਾ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ, ਇੱਕ ਡਰਾਮੈਟਿਕ ਚੇਂਜਸ ਜਿਹੜੇ ਆ ਉਹ ਸ਼ੇਅਰ ਕਰਨ ਜਾ ਰਿਹਾ ਤੁਹਾਡੇ ਨਾਲ, ਉਹ ਵੀ ਸਿਰਫ ਇੱਕ ਮਹੀਨੇ ਦੇ ਵਿਚਕਾਰ। ਆਪਣੇ ਆਪ ਦੇ ਵਿੱਚ ਸੀਆਰਐਸ ਸਕੋਰ ਇਹਦੇ ਵਿੱਚ ਬਹੁਤ ਵੱਡਾ ਉਲਟ ਫੇਰ ਹੋਇਆ ਹੈ ਤੇ ਜੋ ਇੱਕ ਵੱਡਾ ਇੰਡੀਕੇਟਰ ਹੈ। ਮੈਂ ਤੁਹਾਨੂੰ ਇਹ ਪੂਰੀ ਵੀਡੀਓ ਦੇ ਵਿੱਚ ਕਲੀਅਰ ਕਰਾਂਗਾ ਕਿ ਨਵੇਂ ਅੰਕੜੇ ਕੀ ਹੈ। ਜਿਹੜਾ ਇੱਕ ਦਸੰਬਰ ਦੋ ਹਜ਼ਾਰ ਚੌਵੀ ਦਾ ਸੀਆਰਐਸ ਸਕੋਰ ਸੀ, ਉਹਦੇ ਨਾਲ ਜਨਵਰੀ ਦੋ ਹਜ਼ਾਰ ਪੱਚੀ ਦੀ ਤੁਲਨਾ ਕਰਾਂਗੇ ਕਿ ਸਿਰਫ ਇੱਕ ਮਹੀਨੇ ਦੇ ਵਿੱਚ ਜਿਹੜੇ ਐਲਐਮਆਈਏ ਦੇ ਪੰਜਾਹ ਪੁਆਇੰਟ ਬੰਦ ਕੀਤੇ ਜਾਣੇ ਆ ਬਸੰਤ ਤੋਂ, ਯਾਨੀ ਕਿ ਵੀਹ ਮਾਰਚ ਤੋਂ ਬਾਅਦ, ਉਸ ਤੋਂ ਪਹਿਲਾਂ ਪੰਜਾਬੀਆਂ ਜਾਂ ਕਹਿ ਸਕਦੇ ਹੋ ਕਿ ਲੋਕਾਂ ਨੇ ਜੁਗਾੜ ਦੀ ਹੱਦ ਪਾਰ ਕਰ ਦਿੱਤੀ ਹੈ ਤੇ ਸੀਆਰਐਸ ਸਕੋਰ ਕਿੱਦਾਂ ਚੇਂਜ ਹੋਇਆ ਹੈ ਉਹ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਨਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਸਿਰਫ ਤੁਹਾਡੀ ਗੱਲ ਕਰਦੇ ਅਸੀਂ ਤੁਹਾਡੀ ਗੱਲ ਕਰਦੇ ਹਾਂ ਜੋ ਐਕਚੁਅਲ ਹੁੰਦੀ ਹੈ, ਪ੍ਰਮੋਸ਼ਨਲ ਕੰਟੈਂਟ ਨਹੀਂ ਤਿਆਰ ਕਰਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਅੰਕੜਾ ਦੱਸ ਦਿੰਦਾ ਹੈ ਕਿ ਜਿਹੜਾ ਇੱਕ ਦਸੰਬਰ ਦੋ ਹਜ਼ਾਰ ਚੌਵੀ ਨੂੰ ਸੀਗਾ, ਆਪਾਂ ਦੋ ਸੀਆਰ ਸਕੋਰ ਦੀ ਗੱਲ ਕਰਾਂਗੇ ਜਿਨ੍ਹਾਂ ਦੇ ਵਿੱਚ ਪੀਆਰ ਦੇ ਚਾਂਸਸ ਜ਼ਿਆਦਾ ਹੁੰਦੇ ਨੇ। ਇੱਕ ਗੱਲ ਕਰਾਂਗੇ ਸਾਢੇ ਚਾਰ ਸੌ ਤੋਂ ਪੰਜ ਸੌ ਦੇ ਵਿਚਕਾਰ, ਦੂਜਾ ਗੱਲ ਕਰਾਂਗੇ ਪੰਜ ਸੌ ਇੱਕ ਤੋਂ ਲੈ ਕੇ ਛੇ ਸੌ ਦੇ ਵਿਚਕਾਰ। ਹੁਣ ਜਿਹੜਾ ਸਾਢੇ ਚਾਰ ਸੌ ਤੋਂ ਪੰਜ ਸੌ ਵਿਚਕਾਰ ਦਾ ਅੰਕੜਾ ਹੈ, ਦੋ ਇੱਕ ਦਸੰਬਰ ਦੋ ਹਜ਼ਾਰ ਚੌਵੀ ਨੂੰ ਇਹ ਅੰਕੜਾ ਬਾਹਠ ਹਜ਼ਾਰ ਨੌ ਸੌ ਪਚਾਸੀ ਯਾਨੀ ਬਾਹਠ ਹਜ਼ਾਰ ਨੌ ਸੌ ਪਚਾਸੀ ਸੀਗਾ, ਜੋ ਹੁਣ ਜਨਵਰੀ ਦੇ ਵਿੱਚ ਪੈਂਹਠ ਹਜ਼ਾਰ ਚਾਰ ਸੌ ਬਾਨਵੇਂ ਹੋ ਗਿਆ। ਸੇਮ ਪੰਜ ਸੌ ਇੱਕ ਤੋਂ ਲੈ ਕੇ ਛੇ ਸੌ ਸੀਆਰਐਸ ਸਕੋਰ ਵਾਲਿਆਂ ਦਾ ਇੱਕ ਦਸੰਬਰ ਦੋ ਹਜ਼ਾਰ ਚੌਵੀ ਨੂੰ ਅੰਕੜਾ ਅਠਾਰਾਂ ਹਜ਼ਾਰ ਛੇ ਸੌ ਤਿਹੱਤਰ ਸੀਗਾ ਤੇ ਹੁਣ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਤੇਈ ਹਜ਼ਾਰ ਇੱਕੀ ਹੋ ਗਿਆ। ਹੁਣ ਦੋਵਾਂ ਦਾ ਕੰਪੈਰੀਜ਼ਨ ਜਿਹੜਾ ਇੱਕ ਡਾਇਗਰਾਮ ਦੇ ਜ਼ਰੀਏ ਤੁਹਾਨੂੰ ਈਜ਼ੀ ਢੰਗ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਾਂਗਾ, ਜਿਹੜਾ ਕਿ ਹਰ ਇੱਕ ਨੂੰ ਸਮਝ ਆਵੇ, ਜਿਹਨੂੰ ਸੀਆਰ ਸਕੋਰ ਦੀ ਮਾੜੀ ਮੋਟ ਵੀ ਕਹਿ ਸਕਦਾ ਆਈਡੀਆ ਹੈਗਾ, ਉਹਨੂੰ ਵੀ ਇਹ ਚੀਜ਼ ਪ੍ਰੋਪਰ ਢੰਗ ਨਾਲ ਸਮਝ ਆਵੇ। ਡਾਇਗਰਾਮ ਦੇਖੋ, ਇੱਕ ਦਸੰਬਰ ਦੋ ਹਜ਼ਾਰ ਚੌਵੀ ਦੇ ਸੀਆਰਐਸ ਸਕੋਰ ਦੀ ਪਹਿਲਾਂ ਆਪਾਂ ਗੱਲ ਕਰਦੇ ਹਾਂ। ਚਾਰ ਸੌ ਇਕਵੰਜਾ ਤੋਂ ਪੰਜ ਸੌ ਦੇ ਵਿਚਕਾਰ ਇੱਕ ਦਸੰਬਰ ਦੋ ਹਜ਼ਾਰ ਚੌਵੀ ਨੂੰ ਬਾਹਠ ਹਜ਼ਾਰ ਨੌ ਸੌ ਪਚਾਸੀ ਲੋਕ ਬੈਠੇ ਸੀਗੇ। ਸੇਮ ਪੰਜ ਸੌ ਇੱਕ ਤੋਂ ਲੈ ਕੇ ਛੇ ਸੌ ਸੀਆਰਐਸ ਸਕੋਰ ਦੇ ਉੱਤੇ ਅਠਾਰਾਂ ਹਜ਼ਾਰ ਛੇ ਸੌ ਤਿਹੱਤਰ ਬੰਦੇ ਬੈਠੇ ਸੀਗੇ।
ਪਰ ਜਿਹੜਾ ਨਵਾਂ, ਯਾਨੀ ਇੱਕ ਮਹੀਨੇ ਦੇ ਅੰਦਰ ਪੱਚੀ ਸੌ ਸੱਤ ਨਵੇਂ ਐਪਲੀਕੈਂਟ ਜੁੜੇ ਨੇ ਸਾਢੇ ਚਾਰ ਸੌ ਤੋਂ ਪੰਜ ਸੌ ਦੇ ਵਿਚਕਾਰ। ਇੱਕ ਮਹੀਨੇ ਦੇ ਅੰਦਰ, ਇੱਕ ਮਹੀਨੇ ਦੀ ਗੱਲ ਕਰ ਰਿਹਾ, ਇੱਕ ਮਹੀਨੇ ਦੇ ਅੰਦਰ, ਸਿਰਫ ਇੱਕ ਮਹੀਨੇ ਦੇ ਅੰਦਰ ਪੱਚੀ ਸੌ ਸੱਤ ਦਾ ਕਹਿ ਸਕਦੇ ਕਿ ਵਧਿਆ ਇਹ ਅੰਕੜਾ। ਉਸ ਤੋਂ ਬਾਅਦ ਡਰਾਮੈਟਿਕ ਚੇਂਜਸ, ਬਹੁਤ ਵੱਡੇ ਲੈਵਲ ਤੇ ਚੇਂਜਸ ਕਹਿ ਸਕਦੇ ਹੋ ਤੁਸੀਂ। ਹੁਣ ਪੈਂਹਠ ਹਜ਼ਾਰ ਚਾਰ ਸੌ ਬਾਨਵੇਂ ਹੋ ਗਏ ਨੇ ਜਨਵਰੀ ਦੇ ਵਿੱਚ। ਸੇਮ ਪੰਜ ਸੌ ਇੱਕ ਤੋਂ ਛੇ ਸੌ ਜਿਹੜਾ ਸੀ ਆਰ ਐਸ ਸਕੋਰ ਸੀਗਾ, ਉਹਦੇ ਉਹਦੇ ਵਿੱਚ ਇੱਕ ਦਸੰਬਰ ਦੋ ਹਜ਼ਾਰ ਚੌਵੀ ਨੂੰ ਅਠਾਰਾਂ ਹਜ਼ਾਰ ਛੇ ਸੌ ਤਿਹੱਤਰ ਐਪਲੀਕੈਂਟ ਬੈਠੇ ਸੀਗੇ, ਹੁਣ ਤੇਈ ਹਜ਼ਾਰ ਇੱਕੀ ਹੋ ਗਏ, ਤਰਤਾਲੀ ਸੌ ਅਠਤਾਲੀ ਬੰਦੇ, ਯਾਨੀ ਸਾਢੇ ਤਰਤਾਲੀ ਸੌ ਨਵੇਂ ਐਪਲੀਕੈਂਟ ਜੁੜੇ ਨੇ। ਹੁਣ ਇਹ ਸੀ ਆਰ ਐਸ ਸਕੋਰ ਰਾਤੋਂ ਰਾਤ ਤੇ ਬਦਲ ਨਹੀਂ ਗਿਆ, ਸਿਰਫ ਇੱਕ ਮਹੀਨੇ ਦੇ ਵਿੱਚ ਤੇ ਐਡਾ ਵੱਡਾ ਚੇਂਜ ਨਹੀਂ ਆ ਗਿਆ। ਇਹਦੇ ਵਿੱਚ ਮੈਜਿਕ ਕਿੱਥੇ ਕੰਮ ਕੀਤਾ ਹੈ? ਜੁਗਾੜ ਵਾਲਾ ਮੈਜਿਕ ਮੋਸਟਲੀ, ਮੈਂ ਇਹ ਨਹੀਂ ਕਹਿ ਰਿਹਾ ਸਾਰਿਆਂ ਨੂੰ, ਹੋ ਸਕਦਾ ਕੋਈ ਕਿਸੇ ਤਰੀਕੇ ਕਿਸੇ ਨੇ ਫਰੈਂਚ ਚੋਂ ਬੀ ਟੂ ਲੈਵਲ ਲੈ ਆਂਦਾ ਹੋਵੇ, ਜਿਹਦਾ ਇੱਕਦਮ ਸੀ ਆਰ ਸਕੋਰ ਬੂਸਟ ਹੋ ਗਿਆ। ਮੈਂ ਉਹਦੀ ਗੱਲ ਨਹੀਂ ਕਰਦਾ, ਉਹਨਾਂ ਨੇ ਤੇ ਜੈਨੂਅਨ ਵੇ ਦੇ ਨਾਲ ਕੀਤਾ, ਸਹੀ ਕੀਤਾ। ਬਟ ਜਿਹੜੇ ਐਲ ਐਮ I A ਦੇ ਪੰਜਾਹ ਪੁਆਇੰਟ ਬੰਦ ਹੋ ਰਹੇ ਨੇ ਤੇ ਉਹਦੇ ਵਾਸਤੇ ਇੱਕ ਡੈਡਲਾਈਨ ਕਲੀਅਰ ਕਰ ਦਿੱਤੀ ਗਈ ਕਿ ਭਈ ਬਸੰਤ ਬਸੰਤ ਦੋ ਹਜ਼ਾਰ ਪੱਚੀ ਤੱਕ ਤੁਹਾਡੇ ਐਲ ਐਮ I A ਦੇ ਪੁਆਇੰਟ ਜੁੜਦੇ ਰਹਿਣਗੇ। ਸੋ ਜਿਹੜੇ ਉਹ ਪੁਆਇੰਟ ਜੁੜਦੇ ਰਹਿਣਗੇ, ਉਹਨਾਂ ਪੁਆਇੰਟਸ ਦਾ ਕਰਕੇ ਕਿਸੇ ਕੋਲ ਕਿਤਿਓਂ ਵੀ ਐਲ ਐਮ I A ਦਾ ਜੁਗਾੜ ਹੋਇਆ ਤਾਂ ਉਹਨੇ ਕਰ ਲਿਆ ਕਿ ਜਿਹੜਾ ਸੀ ਆਰ ਐਸ ਸਕੋਰ ਹੈ ਮੇਰਾ, ਉਹ ਪੰਜ ਸੌ ਇੱਕ ਤੋਂ ਛੇ ਸੌ ਦੇ ਵਿਚਕਾਰ ਆ ਜਾਵੇ, ਤਾਂ ਕਿ ਮੇਰਾ ਪੂਲ ਦੇ ਵਿੱਚ ਨਾਮ ਆ ਜਾਵੇ, ਜਿਹੜਾ ਨੈਕਸਟ ਡਰਾਅ ਆਉਣਾ ਹੈ ਉਹਦਾ ਮੈਂ I T A ਲਵਾਂ। ਹੁਣ ਇੱਕ ਗੱਲ ਸਮਝਿਓ, ਆਹ ਸਾਰਾ ਕੁਝ ਚੇਂਜਸ ਕਿਉਂ ਕੀਤਾ ਗਿਆ? ਇਹੀ ਚੋਰ ਮੋਰੀਆਂ ਨੂੰ ਖਤਮ ਕਰਨ ਵਾਸਤੇ, ਜੈਨੂਅਨ ਐਪਲੀਕੈਂਟ ਨੂੰ ਪੀਆਰ ਮਿਲ ਸਕੇ। ਹੁਣ ਜੈਨੂਅਨ ਵਿਚਾਰੇ ਤੇ ਉੱਥੇ ਹੀ ਟੰਗੇ ਰਹਿ ਜਾਣੇ, ਜਿਹੜੇ ਇਹ ਹੈ ਇਹ ਪੂਲ ਦੇ ਵਿੱਚ ਅੱਗੇ ਬੈਠ ਜਾਣਗੇ। ਪਰ ਇੱਥੇ ਜੇ ਸਰਕਾਰ ਨੂੰ ਕਰਨਾ ਚਾਹੀਦਾ ਕਿ ਜੇਕਰ ਐਕਸਪ੍ਰੈਸ ਐਂਟਰੀ ਨੂੰ ਛੱਡ ਦਈਏ ਆਪਾਂ, ਬਾਕੀ ਇਹ ਇੱਕ ਮੈਂ ਇੱਕ ਇੱਕ Immigration ਮਾਹਰ ਨੇ, ਉਹਨਾਂ ਦਾ ਇੱਕ ਟਿੱਪਣੀ ਹੈ ਇਹਦੇ ਉੱਤੇ। ਉਹਨਾਂ ਨੇ ਕਿਹਾ ਕਿ ਭਈ ਜੇ ਇੱਦਾਂ ਜੁਗਾੜ ਕਰਨ ਦਾ ਉਹਨਾਂ ਤੇ ਐਕਸਪ੍ਰੈਸ ਐਂਟਰੀ ਦੇ ਡਰਾਅ ਨੂੰ ਹੀ ਪੋਜ਼ ਕਰ ਦਿਓ ਤੇ ਓਨੀ ਦੇਰ ਤੱਕ ਡਰਾਅ ਐਕਸਪ੍ਰੈਸ ਐਂਟਰੀ ਦਾ ਆਵੇ ਹੀ ਨਾ ਜਿੰਨੀ ਦੇਰ ਤੱਕ ਐਲ ਐਮ I A ਦੇ ਪੰਜਾਹ ਪੁਆਇੰਟ ਖਤਮ ਨਹੀਂ ਹੋ ਜਾਂਦੇ, ਤਾਂ ਕਿ ਜਿਹੜੇ ਆਹ ਸੀ ਆਰ ਐਸ ਸਕੋਰ ਨਜਾਇਜ਼ ਲੈ ਕੇ, ਕਿ ਸਭ ਨੂੰ ਪਤਾ ਬੰਦ ਹੋ ਜਾਣੇ ਆ, ਤੇ ਐਲ ਐਮ I A ਵੀ ਕਈਆਂ ਦੀ ਜਿਹਦੀ ਨਹੀਂ ਵਿਕ ਰਹੀ ਸੀ ਉਹਨੂੰ ਵੀ ਇਹ ਕਿ ਚਲੋ ਜੀ ਹੁਣ ਕੱਢ ਦਿਓ ਜਲਦੀ ਜਲਦੀ, ਉਸ ਲਾਲਚ ਦੇ ਵਿੱਚ ਲੋਕੀ ਐਲ ਐਮ I A ਲਈ ਜਾ ਰਹੇ ਆ। ਸੋ ਉਸ ਚੀਜ਼ ਨੂੰ ਕਵਰ ਅਪ ਕਰਨ ਵਾਸਤੇ ਮੈਂ ਇੱਕ ਮਾਹਿਰ ਦੀ ਟਿੱਪਣੀ ਸੁਣ ਰਿਹਾ ਸੀਗਾ, ਉਹਨਾਂ ਨੇ ਕਿਹਾ ਕਿ ਭਈ ਐਕਸਪ੍ਰੈਸ ਐਂਟਰੀ ਨੂੰ ਪੌਜ਼ ਕਰ ਦੇਣਾ ਚਾਹੀਦਾ, ਪੀਐਨਪੀ ਚੱਲਦੀਆਂ ਰਹਿਣ, ਉਹਨਾਂ ਦੇ ਡਰਾਅ ਆਉਂਦੇ ਰਹਿਣ, ਪਰ ਐਕਸਪ੍ਰੈਸ ਐਂਟਰੀ ਦਾ ਡਰਾਅ ਜਿਹੜਾ ਉਹ ਨਾ ਆਵੇ, ਤਾਂ ਕਿ ਆ ਜਿਹੜਾ ਹੁਣ ਜਿਹੜਾ ਸਕੈਮ ਹੈ ਜਾਂ ਜਿਹੜਾ ਸ- ਕੈਨੇ- ਅਹ ਜ- ਜਿਹੜੀ ਕਹਿ ਸਕਦਾ ਕਿ ਕੈਨੇਡਾ ਦੇ ਵਿੱਚ ਮੈਨੋਪਲੀ ਚੱਲਦੀ ਹੈ, ਇਹਨੂੰ ਪੌਜ਼ ਕੀਤਾ ਜਾ ਸਕੇ, ਕਿਉਂਕਿ ਜੇ ਵੀਹ ਮਾਰਚ ਦੋ ਹਜ਼ਾਰ ਪੱਚੀ ਤੋਂ ਬਾਅਦ ਇਹ ਕੰਮ ਹੁੰਦਾ ਹੈ ਤਾਂ ਸ਼ਾਇਦ ਇਹ ਸੀਆਰਐਸ ਸਕੋਰ ਬਹੁਤ ਘਟ ਜਾਣਾ ਹੈ, ਕਿਉਂਕਿ ਉਹ ਪੰਜਾਹ ਪੁਆਇੰਟ ਐਲਐਮਆਈਏ ਦੇ ਘਟ ਜਾਣੇ ਆ। ਸੋ ਪੰਜਾਹ ਪੁਆਇੰਟ ਵਾਲੇ ਐਲਐਮਆਈਏ ਨੇ ਇਹਨਾਂ ਸਾਰਿਆਂ ਨੂੰ ਬੂਸਟ ਕੀਤਾ। ਹੁਣ ਇਦਾਂ ਤੇ ਹੈ ਨਹੀਂ ਕਿ ਰਾਤੋਂ ਰਾਤ ਤਕਰੀਬਨ ਸਾਢੇ ਤਰਤਾਲੀ ਸੌ ਬੰਦਾ ਜਿਹੜਾ ਉਹਨੂੰ ਛੇ ਸੌ ਦੀ ਲਾਈਨ ਚ ਲਾਤਾ ਹੋਏ, ਪੰਜ ਸੌ ਤੋਂ ਛੇ ਸੌ ਦੀ ਲਾਈਨ 'ਚ, ਤੇ ਸਾਢੇ ਚਾਰ ਸੌ ਤੋਂ ਪੰਜ ਸੌ ਦੀ ਲਾਈਨ ਦੇ ਵਿੱਚ ਤਕਰੀਬਨ ਪੱਚੀ ਸੌ ਬੰਦਾ ਇੱਕ ਮਹੀਨੇ ਦੇ ਵਿੱਚ ਹੀ ਐਂਟਰੀ ਕਰ ਜਾਵੇ। ਤੇ ਤੇ ਤਾਂ ਹੀ ਕੀਤਾ ਕਿ ਜਿਹਦਾ ਸੀਆਰਐਸ ਸਕੋਰ ਚਾਰ ਸੌ ਤੀਹ ਸੀਗਾ, ਉਹਨੇ ਪੰਜਾਹ ਪੁਆਇੰਟ ਦੇ ਐਲਐਮਆਈ ਐਲਐਮਆਈਏ ਲਈ, ਉਹਦਾ ਚਾਰ ਸੌ ਅੱਸੀ ਹੋ ਗਿਆ। ਚਾਰ ਸੌ ਅੱਸੀ ਹੋ ਗਿਆ ਤੇ ਸਾਢੇ ਚਾਰ ਸੌ ਤੋਂ ਪੰਜ ਸੌ ਵਾਲੇ ਦੇ ਪੂਲ ਦੇ ਵਿੱਚ ਆ ਬੈਠਾ। ਜਿਹਦਾ ਚਾਰ ਸੌ ਸੱਠ ਸੀਗਾ ਜਾਂ ਚਾਰ ਸੌ ਬਵੰਜਾ ਸੀਗਾ, ਉਹਨੇ ਕੀ ਕੀਤਾ? ਪੰਜਾਹ ਪੁਆਇੰਟ ਦੀ ਐਲਐਮਆਈ ਲਈ ਤੇ ਉਹ ਪੰਜ ਸੌ ਦੋ ਜਾਂ ਪੰਜ ਸੌ ਦਸ ਹੋ ਗਿਆ ਤੇ ਉਹ ਸਿੱਧਾ ਹੀ ਪੰਜ ਸੌ ਤੇ ਛੇ ਸੌ ਦੀ ਵਾਲੀ ਲਿਸਟ 'ਚ ਆ ਗਿਆ। ਸੋ ਇਹ ਇਹਨੂੰ ਖਤਮ ਕਰਨ ਵਾਸਤੇ ਐਲਐਮਆਈਏ ਦੇ ਪੁਆਇੰਟ ਖਤਮ ਕੀਤੇ ਸੀ ਤੇ ਉਹ ਸਥਿਤੀ ਇੰਨੀ ਤਗੜੀ ਬੂਸਟ ਹੋ ਗਈ, ਸਭ ਨੇ ਕਿਹਾ ਕਿ ਬੰਦ ਹੋ ਜਾਣੀ, ਉਸ ਤੋਂ ਪਹਿਲਾਂ ਫਾਇਦਾ ਲੈ। ਇਦਾਂ ਹੀ ਹੋਇਆ ਸੀ ਜਦੋਂ ਪ੍ਰਾਈਵੇਟ ਕਾਲਜਾਂ ਨੂੰ ਬ- ਬੰਦ ਕਰਨ ਦੀ ਗੱਲ ਕੀਤੀ ਗਈ ਸੀਗੀ ਤੇ ਉਹਦੀ ਇੱਕ ਡੈਡਲਾਈਨ ਦਿੱਤੀ ਗਈ ਸੀਗੀ, ਪਰ ਪ੍ਰਾਈਵੇਟ ਕਾਲਜਾਂ ਨੇ ਇਹ ਕਿਹਾ ਕਿ ਅਸੀਂ ਉਸ ਡੈਡਲਾਈਨ ਤੋਂ ਪਹਿਲਾਂ ਹੀ ਆਪਣਾ ਫਾਲ ਜਿਹੜਾ ਉਹ ਸ਼ੁਰੂ ਕਰ ਲੈਣੇ। ਪਹਿਲਾਂ ਹੀ ਉਹਨਾਂ ਨੇ ਉਹ ਉਹ 'ਚ ਇੱਕ ਡੈਡਲਾਈਨ ਦਿੱਤੀ ਗਈ ਸੀਗੀ ਕਿ ਇੰਨੀ ਤਰੀਕ ਤੋਂ ਜਿਹੜੇ ਕਾਲਜ ਸ਼ੁਰੂ ਹੋ ਰਹੇ ਨੇ, ਉਹਨਾਂ ਦੇ ਵਿੱਚ ਪੀਜੀਡਬਲਯੂਪੀ ਖਤਮ ਕਰਨਾ ਹੈ, ਜਾਂ ਉਹਨਾਂ ਪ੍ਰਾਈਵੇਟ ਕਾਲਜਾਂ ਦੇ ਉੱਤੇ ਐਕਸ਼ਨ ਸੀਗਾ। ਉਹ ਪ੍ਰਾਈਵੇਟ ਕਾਲਜਾਂ ਨੇ ਕੀ ਕੀਤਾ? ਪੰਦਰਾਂ ਦਿਨ ਪਹਿਲਾਂ ਹੀ ਕਲਾਸਾਂ ਸ਼ੁਰੂ ਕਰ ਲਈਆਂ। ਤੇ ਫਿਰ ਜਦੋਂ ਪੰਦਰਾਂ ਦਿਨ ਪਹਿਲਾਂ ਹੀ ਕਲਾਸਾਂ ਸ਼ੁਰੂ ਕਰ ਲਈਆਂ ਤੇ ਆਈਆਰਸੀਸੀ ਨੇ ਕਿਹਾ ਜੀ ਨਹੀਂ, ਹੁਣ ਜਦੋਂ ਤੋਂ ਲਾਗੂ ਹੋ ਗਿਆ, ਹੁਣ ਜਿਹੜਾ ਵੀ ਨਵਾਂ ਜਾਏਗਾ ਉਹਦੇ ਉੱਤੇ ਰੂਲ ਲਾਗੂ ਹੋਏਗਾ। ਕਿਤੇ ਅਜਿਹੀ ਕੰਡੀਸ਼ਨ ਅਸੀਂ ਪੰਜਾਬੀ ਇੱਥੇ ਵੀ ਨਾ ਲੈ ਆਈਏ। ਮੈਂ ਪੰਜਾਬੀਆਂ ਨੂੰ ਬਲੇਮ ਨਹੀਂ ਕਰਦਾ ਇਕੱਲਾ, ਜੁਗਾੜ ਵਾਲੇ ਆਪਾਂ ਬੰਦੇ ਇੱਥੇ ਵੀ ਨਾ ਲੈ ਆਈਏ। ਜੈਨੂਅਨ ਬੰਦਾ ਪੀਆਰ ਹੋਊਗਾ, ਉਹਦੇ ਵਾਸਤੇ ਚੇਂਜਸ ਕੀਤੇ ਗਏ, ਤੇ ਜੇ ਉਹੀ ਚੇਂਜਸ ਇੱਦਾਂ ਰਹਿਣੇ ਆ ਤਾਂ ਯਾਰ ਫਿਰ ਤੇ ਮਾੜੀ ਗੱਲ ਹੈ। ਮੈਂ ਦੇਖ ਰਿਹਾ ਸੀ, ਇੱਕ ਬੰਦਾ ਇਹ ਵੀ ਲਿਖ ਰਿਹਾ ਸੀਗਾ ਕਿ ਭਈ ਜਿੰਨੀ ਦੇਰ ਤੱਕ ਨਵੀਂ ਸਰਕਾਰ ਨਹੀਂ ਬਣ ਜਾਂਦੀ ਜਾਂ ਸਰਕਾਰ ਰਿਪੀਟ ਨਹੀਂ ਹੋ ਜਾਂਦੀ, ਇਲੈਕਸ਼ਨ ਨਹੀਂ ਹੋ ਜਾਂਦੇ, ਉਨੀ ਦੇਰ ਤੱਕ ਐਕਸਪ੍ਰੈਸ ਐਂਟਰੀ ਦਾ ਡਰਾਅ ਜਿਹੜਾ ਉਹਨੂੰ ਪੌਜ਼ ਕਰ ਦੇਣਾ ਚਾਹੀਦਾ। ਮੈਨੂੰ ਇੰਜ ਲੱਗਦਾ ਕਿ ਉਨੀ ਦੇਰ ਤੱਕ ਕਰਨ ਦਾ ਕੋਈ ਮਤਲਬ ਨਹੀਂ ਹੈਗਾ, ਪਰ ਜਿੰਨੀ ਦੇਰ ਤੱਕ ਐਲਐਮਆਈਏ ਦੇ ਪੰਜਾਹ ਪੁਆਇੰਟ ਚੱਲ ਰਹੇ, ਉਨੀ ਦੇਰ ਤੱਕ ਇਹ ਪੌਜ਼ ਕਰ ਦੇਣਾ ਚਾਹੀਦਾ ਤਾਂ ਕਿ ਜੈਨੂਅਨ ਬੰਦਾ ਹੀ ਅੱਗੇ ਆ ਸਕੇ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡਾ ਚੈਨਲ ਹੈ, ਤੁਹਾਡੀ ਗੱਲ ਕਰਦੇ ਅਸੀਂ, ਪ੍ਰਮੋਸ਼ਨਲ ਕੰਟੈਂਟ ਨਹੀਂ ਤਿਆਰ ਕਰਦੇ। ਕਿਪਸ ਨੂੰ ਐਸਓਪੀ ਸ਼ੈਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।